ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਇਹ ਕਹਾਣੀ ਹੈ ਨੇਹਾ ਦੀ, ਇੱਕ ਐਸੀ ਲੜਕੀ ਦੀ ਜਿਸ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਨੇ ਬਾਰ-ਬਾਰ ਦਸਤਕ ਦਿੱਤੀ, ਪਰ ਇੱਕ ਦਿਨ ਇੱਕ ਅਣਜਾਣ ਆਦਮੀ ਨੇ ਉਸ ਦੀ ਜ਼ਿੰਦਗੀ ਵਿੱਚ ਇੱਦਾਂ ਦੀ ਦਸਤਕ ਦਿੱਤੀ ਕਿ ਹਰ ਦਰਦ ਦੀ ਕਹਾਣੀ ਹੀ ਬਦਲ ਗਈ। ਪਰ ਨੇਹਾ ਨਹੀਂ ਜਾਣਦੀ ਸੀ ਕਿ ਜਿਸ ਰੌਸ਼ਨੀ ਨੇ ਉਸ ਨੂੰ ਜੀਣਾ ਸਿਖਾਇਆ, ਉਹੀ ਉਸ ਦੀ ਸਭ ਤੋਂ ਵੱਡੀ ਪ੍ਰੀਖਿਆ ਬਣ ਜਾਵੇਗੀ। ਦੋਸਤੋ, ਇਸ ਪੂਰੀ ਕਹਾਣੀ ਨੂੰ ਜਾਣਨ ਦੇ ਲਈ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਨੇਹਾ ਇੱਕ ਸਧਾਰਨ ਜਿਹੀ ਔਰਤ, ਜਿਸ ਦਾ ਚਿਹਰਾ ਸਾਦਗੀ ਨਾਲ ਭਰਿਆ ਹੋਇਆ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਣਕਹੀ ਕਹਾਣੀ ਸੀ। ਉਸ ਦੀ ਗੋਦ ਵਿੱਚ ਉਸ ਦਾ ਮਾਸੂਮ ਜਿਹਾ ਬੱਚਾ ਰਾਜੂ ਸੁੱਤਾ ਪਿਆ ਸੀ। ਇੰਦੌਰ ਤੋਂ ਭੋਪਾਲ ਦੀ ਟ੍ਰੇਨ ਵਿੱਚ ਬੈਠੀ ਨੇਹਾ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਟ੍ਰੇਨ ਦੀ ਖਿੜਕੀ ਤੋਂ ਬਾਹਰ ਦੇਖਦੇ ਹੋਏ ਉਸ ਦਾ ਮਨ ਅਤੀਤ ਦੀਆਂ ਗਲੀਆਂ ਵਿੱਚ ਭਟਕ ਰਿਹਾ ਸੀ। ਉਹ ਸੋਚ ਰਹੀ ਸੀ ਕਿ ਕਿਵੇਂ ਉਸ ਦੀ ਜ਼ਿੰਦਗੀ, ਜੋ ਕਦੇ ਹਾਸੇ-ਖੁਸ਼ੀਆਂ ਨਾਲ ਭਰੀ ਹੋਈ ਸੀ, ਅੱਜ ਇਸ ਮੋੜ 'ਤੇ ਆ ਖੜ੍ਹੀ ਹੋਈ ਹੈ। ਨੇਹਾ ਦੀ ਜ਼ਿੰਦਗੀ ਵਿੱਚ ਕਦੇ ਇੰਨੀਆਂ ਮੁਸ਼ਕਲਾਂ ਨਹੀਂ ਸੀ। ਉਹ ਇੱਕ ਛੋਟੇ ਜਿਹੇ ਪਿੰਡ ਵਿੱਚ ਵੱਡੀ ਹੋਈ ਸੀ, ਮਾਤਾ-ਪਿਤਾ ਦੀ ਛੋਟੀ ਬੇਟੀ ਸੀ, ਪਰ ਉਸ ਦੀ ਵੱਡੀ ਭੈਣ ਸੀਮਾ ਉਸ ਦੀ ਸਭ ਤੋਂ ਵਧੀਆ ਦੋਸਤ ਸੀ। ਦੋਨੇ ਭੈਣਾਂ ਇਕੱਠੀਆਂ ਹੱਸਦੀਆਂ-ਖੇਡਦੀਆਂ ਸੀ, ਇੱਕ ਦੂਜੇ ਦੇ ਦੁੱਖ-ਸੁੱਖ ਵੰਡਾਉਂਦੀਆਂ ਸੀ। ਪਰ ਨੇਹਾ ਦੀ ਜ਼ਿੰਦਗੀ ਉਦੋਂ ਬਦਲ ਗਈ ਜਦੋਂ ਉਸਨੇ ਆਪਣੇ ਦਿਲ ਦੀ ਸੁਣੀ ਤੇ ਪਰਿਵਾਰ ਵਾਲਿਆਂ ਦੀ ਮਰਜ਼ੀ ਦੇ ਖਿਲਾਫ਼ ਇੱਕ ਮੁੰਡੇ ਨੂੰ ਪਿਆਰ ਕਰ ਬੈਠੀ। ਉਸ ਦਾ ਨਾਮ ਸੀ ਮੋਹਿਤ। ਮੋਹਿਤ ਦੀਆਂ ਗੱਲਾਂ ਨੇ, ਉਸ ਦੇ ਵਾਅਦਿਆਂ ਨੇ ਨੇਹਾ ਨੂੰ ਇੱਦਾਂ ਲੱਗਿਆ ਜਿਵੇਂ ਉਸਨੇ ਆਪਣੀ ਜ਼ਿੰਦਗੀ ਦਾ ਉਹ ਸੁਪਨਾ ਪੂਰਾ ਹੋ ਗਿਆ ਹੋਵੇ ਜੋ ਹਰ ਕੁੜੀ ਦੇਖਦੀ ਹੈ। ਪਰ ਮਾਤਾ-ਪਿਤਾ ਤੇ ਸੀਮਾ ਨੇ ਉਸ ਨੂੰ ਬਾਰ-ਬਾਰ ਸਮਝਾਇਆ, "ਨੇਹਾ, ਇਹ ਮੁੰਡਾ ਠੀਕ ਨਹੀਂ, ਇਸ ਦੇ ਬਾਰੇ ਵਿੱਚ ਸਮਝ ਕੇ ਫੈਸਲਾ ਕਰ।" ਪਰ ਪਿਆਰ ਵਿੱਚ ਅੰਨ੍ਹੀ ਨੇਹਾ ਨੇ ਕਿਸੇ ਦੀ ਨਹੀਂ ਸੁਣੀ। ਉਸਨੇ ਮੋਹਿਤ ਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਕੁਝ ਦਿਨ ਤਾਂ ਸਭ ਕੁਝ ਵਧੀਆ ਰਿਹਾ। ਮੋਹਿਤ ਉਸਨੂੰ ਪਿਆਰ ਕਰਦਾ ਸੀ ਤੇ ਨੇਹਾ ਨੂੰ ਲੱਗਦਾ ਸੀ ਕਿ ਉਸਨੇ ਸਹੀ ਫੈਸਲਾ ਲਿਆ। ਜਲਦ ਹੀ ਉਸਦੀ ਜ਼ਿੰਦਗੀ ਵਿੱਚ ਇੱਕ ਨੰਨ੍ਹਾ ਮਹਿਮਾਨ ਆਇਆ, ਉਹਨਾਂ ਦਾ ਬੇਟਾ ਰਾਜੂ। ਰਾਜੂ ਦੀਆਂ ਕਿਲਕਾਰੀਆਂ ਨੇ ਨੇਹਾ ਦੀ ਜ਼ਿੰਦਗੀ ਨੂੰ ਹੋਰ ਖੂਬਸੂਰਤ ਬਣਾ ਦਿੱਤਾ। ਪਰ ਹੌਲੀ-ਹੌਲੀ ਮੋਹਿਤ ਦਾ ਅਸਲੀ ਚਿਹਰਾ ਸਾਹਮਣੇ ਆਉਣ ਲੱਗਿਆ। ਉਹ ਜੂਆ ਖੇਡਣ ਦਾ ਆਦੀ ਸੀ। ਪਹਿਲਾਂ ਤਾਂ ਨੇਹਾ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ, ਪਰ ਪਿੰਡ ਵਾਲਿਆਂ ਦੀਆਂ ਗੱਲਾਂ ਤੇ ਮੋਹਿਤ ਦੇ ਬਦਲੇ ਹੋਏ ਵਿਵਹਾਰ ਨੇ ਉਸ ਨੂੰ ਸੱਚ ਦਾ ਸਾਹਮਣਾ ਕਰਵਾਇਆ। ਮੋਹਿਤ ਰਾਤ ਭਰ ਘਰ ਤੋਂ ਗਾਇਬ ਰਹਿੰਦਾ, ਤੇ ਜਦੋਂ ਘਰ ਆਉਂਦਾ, ਜਾਂ ਤਾਂ ਨਸ਼ੇ ਵਿੱਚ ਧੁੱਤ ਹੁੰਦਾ ਜਾਂ ਗੁੱਸੇ ਵਿੱਚ ਚਿੱਲਾਉਂਦਾ। ਨੇਹਾ ਨੇ ਕਈ ਵਾਰ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੋਹਿਤ 'ਤੇ ਕੋਈ ਫ਼ਰਕ ਨਹੀਂ ਪੈਂਦਾ। ਇੱਕ ਰਾਤ ਨੇਹਾ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਮੋਹਿਤ ਦੋ ਅਣਜਾਣ ਮੁੰਡਿਆਂ ਦੇ ਨਾਲ ਘਰ ਆਇਆ। ਉਹਨਾਂ ਦੀਆਂ ਅੱਖਾਂ ਲਾਲ ਸੀ ਤੇ ਮੋਹਿਤ ਦੇ ਚਿਹਰੇ 'ਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ। ਨੇਹਾ ਨੇ ਡਰਦੇ ਹੋਏ ਪੁੱਛਿਆ, "ਕੀ ਹੋਇਆ? ਇਹ ਲੋਕ ਕੌਣ ਹਨ?" ਮੋਹਿਤ ਨੇ ਠੰਡਾ ਸਾਹ ਲੈਂਦੇ ਹੋਏ ਕਿਹਾ, "ਮੈਂ ਜੂਏ ਵਿੱਚ ਸਭ ਕੁਝ ਹਾਰ ਗਿਆ। ਹੁਣ ਬੱਸ ਤੂੰ ਬਚੀ ਐਂ। ਮੈਂ ਤੈਨੂੰ ਵੀ ਦਾਅ 'ਤੇ ਲਗਾ ਦਿੱਤਾ।" ਇਹ ਸੁਣ ਕੇ ਨੇਹਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦਾ ਪਤੀ, ਜਿਸਦੇ ਲਈ ਉਸਨੇ ਆਪਣੇ ਪਰਿਵਾਰ ਨੂੰ ਛੱਡਿਆ, ਉਹੀ ਉਸਨੂੰ ਜੂਏ ਵਿੱਚ ਹਾਰ ਗਿਆ ਸੀ। ਨੇਹਾ ਦਾ ਦਿਲ ਟੁੱਟ ਗਿਆ, ਪਰ ਉਸਨੇ ਹਿੰਮਤ ਨਹੀਂ ਹਾਰੀ। ਉਸਨੇ ਆਪਣੇ ਬੇਟੇ ਰਾਜੂ ਨੂੰ ਗੋਦੀ ਵਿੱਚ ਚੁੱਕਿਆ ਤੇ ਰਾਤ ਦੇ ਹਨੇਰੇ ਵਿੱਚ ਆਪਣੇ ਘਰ ਦੀ ਪਿੱਛੇ ਵਾਲੀ ਖਿੜਕੀ ਵਿੱਚੋਂ ਦੀ ਬਾਹਰ ਨਿਕਲ ਗਈ। ਨੇਹਾ ਦਾ ਮਨ ਡਰ ਤੇ ਗੁੱਸੇ ਨਾਲ ਭਰਿਆ ਹੋਇਆ ਸੀ। ਉਹ ਨਹੀਂ ਜਾਣਦੀ ਸੀ ਕਿ ਉਹ ਹੁਣ ਕਿੱਥੇ ਜਾਵੇਗੀ, ਪਰ ਉਸਨੂੰ ਸਿਰਫ਼ ਇੰਨਾ ਪਤਾ ਸੀ ਕਿ ਉਸਨੇ ਆਪਣੇ ਬੇਟੇ ਨੂੰ ਬਚਾਉਣਾ ਹੈ। ਉਸਨੇ ਆਪਣੀ ਭੈਣ ਸੀਮਾ ਨੂੰ ਫ਼ੋਨ ਕੀਤਾ ਤੇ ਰੋਂਦੇ ਹੋਏ ਕਿਹਾ, "ਦੀਦੀ, ਮੈਂ ਮੁਸੀਬਤ ਵਿੱਚ ਹਾਂ। ਕੀ ਮੈਂ ਤੇਰੇ ਕੋਲ ਆ ਸਕਦੀ ਹਾਂ?" ਸੀਮਾ ਨੇ ਤੁਰੰਤ ਹਾਮੀ ਭਰ ਦਿੱਤੀ ਤੇ ਕਿਹਾ, "ਨੇਹਾ, ਤੂੰ ਚਿੰਤਾ ਨਾ ਕਰ। ਤੂੰ ਭੋਪਾਲ ਆ ਜਾ, ਮੈਂ ਹਾਂ ਨਾ, ਸਭ ਕੁਝ ਠੀਕ ਹੋ ਜਾਵੇਗਾ।" ਨੇਹਾ ਨੇ ਰਾਹਤ ਦੀ ਸਾਹ ਲਈ ਤੇ ਆਪਣੇ ਬੇਟੇ ਨੂੰ ਲੈ ਕੇ ਆਪਣੇ ਪਿੰਡ ਦੀ ਟ੍ਰੇਨ ਵਿੱਚ ਬੈਠ ਗਈ। ਟ੍ਰੇਨ ਦਾ ਸਫ਼ਰ ਲੰਬਾ ਸੀ। 3-4 ਘੰਟਿਆਂ ਦੀ ਯਾਤਰਾ ਵਿੱਚ ਨੇਹਾ ਦਾ ਮਨ ਬਾਰ-ਬਾਰ ਅਤੀਤ ਤੇ ਭਵਿੱਖ ਦੇ ਵਿੱਚ ਜੂਝਦਾ ਰਿਹਾ। ਰਾਜੂ ਉਸਦੀ ਗੋਦੀ ਵਿੱਚ ਸੁੱਤਾ ਪਿਆ ਸੀ, ਪਰ ਨੇਹਾ ਦੀਆਂ ਅੱਖਾਂ ਵਿੱਚੋਂ ਨੀਂਦ ਕੋਸੋਂ ਦੂਰ ਸੀ। ਉਹ ਸੋਚ ਰਹੀ ਸੀ ਕਿ ਹੁਣ ਉਸਦੀ ਜ਼ਿੰਦਗੀ ਦਾ ਕੀ ਹੋਵੇਗਾ? ਕੀ ਉਸਦੀ ਭੈਣ ਉਸਨੂੰ ਆਪਣੇ ਘਰ ਵਿੱਚ ਰੱਖ ਸਕੇਗੀ? ਕੀ ਉਹ ਆਪਣੇ ਬੇਟੇ ਨੂੰ ਜ਼ਿੰਦਗੀ ਦੇ ਸਕੇਗੀ, ਜਿਸਦਾ ਉਸਨੇ ਸੁਪਨਾ ਦੇਖਿਆ ਸੀ? ਇਹਨਾਂ ਸਵਾਲਾਂ ਦੇ ਵਿੱਚ ਉਹ ਟ੍ਰੇਨ ਉਸਦੇ ਸ਼ਹਿਰ ਦੇ ਸਟੇਸ਼ਨ 'ਤੇ ਪਹੁੰਚ ਗਈ। ਰਾਤ ਦਾ ਸਮਾਂ ਸੀ, ਸਟੇਸ਼ਨ 'ਤੇ ਭੀੜ ਸੀ ਤੇ ਲੋਕ ਇੱਧਰ-ਉੱਧਰ ਆ ਜਾ ਰਹੇ ਸੀ। ਨੇਹਾ ਨੇ ਰਾਜੂ ਨੂੰ ਸੀਨੇ ਨਾਲ ਲਗਾਇਆ ਤੇ ਸਟੇਸ਼ਨ 'ਤੇ ਉਤਰ ਗਈ। ਭੀੜ ਨੂੰ ਦੇਖ ਕੇ ਉਸਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਉਹ ਪਹਿਲੀ ਵਾਰ ਇਕੱਲੀ ਇੰਨੀ ਦੂਰ ਆਈ ਸੀ ਤੇ ਉਸਨੂੰ ਆਪਣੇ ਭੈਣ ਦੇ ਘਰ ਦੀਆਂ ਗਲੀਆਂ ਵੀ ਨਹੀਂ ਪਤਾ ਸੀ। ਲੋਕ ਉਸਨੂੰ ਅਜੀਬ ਨਜ਼ਰਾਂ ਨਾਲ ਦੇਖ ਰਹੇ ਸੀ। ਨੇਹਾ ਦਾ ਖੂਬਸੂਰਤ ਚਿਹਰਾ ਤੇ ਉਸਦੀ ਸਾਦਗੀ ਲੋਕਾਂ ਦਾ ਧਿਆਨ ਖਿੱਚ ਰਹੀ ਸੀ, ਪਰ ਇਹ ਨਜ਼ਰਾਂ ਉਸਨੂੰ ਡਰਾਉਣ ਲੱਗੀਆਂ। ਉਹ ਬਾਰ-ਬਾਰ ਰਾਜੂ ਨੂੰ ਦੇਖਦੀ ਤੇ ਉਸਨੂੰ ਹੋਰ ਕੱਸ ਕੇ ਪਕੜ ਲੈਂਦੀ। ਇੰਨੇ ਨੂੰ ਸਟੇਸ਼ਨ 'ਤੇ ਇੱਕ ਲੜਕੇ ਦੀ ਨਜ਼ਰ ਨੇਹਾ 'ਤੇ ਪਈ। ਉਸਦਾ ਨਾਮ ਸੀ ਸੰਦੀਪ। ਸੰਦੀਪ ਇੱਕ ਸਧਾਰਨ ਜਿਹਾ ਲੜਕਾ ਸੀ, ਜੋ ਭੋਪਾਲ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਉਹ ਸਟੇਸ਼ਨ 'ਤੇ ਆਇਆ, ਆਪਣੇ ਕਿਸੇ ਦੋਸਤ ਨੂੰ ਲੈਣ ਆਇਆ ਸੀ। ਪਰ ਜਦੋਂ ਉਸਦੀ ਨਜ਼ਰ ਨੇਹਾ 'ਤੇ ਪਈ ਤਾਂ ਉਸਨੂੰ ਲੱਗਿਆ ਕਿ ਇਹ ਔਰਤ ਪਰੇਸ਼ਾਨ ਹੈ। ਨੇਹਾ ਦਾ ਡਰ ਭਰਿਆ ਚਿਹਰਾ ਤੇ ਉਸਦੀ ਗੋਦੀ ਵਿੱਚ ਸੁੱਤਾ ਹੋਇਆ ਰਾਜੂ ਨੂੰ ਦੇਖ ਕੇ ਸੰਦੀਪ ਨੂੰ ਕੁਝ ਅਜੀਬ ਜਿਹਾ ਲੱਗਿਆ। ਉਹ ਥੋੜ੍ਹੇ ਸਮੇਂ ਤੱਕ ਨੇਹਾ ਨੂੰ ਦੇਖਦਾ ਰਿਹਾ। ਉਸਨੂੰ ਲੱਗਿਆ ਕਿ ਸ਼ਾਇਦ ਇਹ ਔਰਤ ਪਹਿਲੀ ਵਾਰ ਇਕੱਲੀ ਸਫ਼ਰ ਕਰ ਰਹੀ ਹੈ, ਇਸ ਲਈ ਇਹ ਇੰਨੀ ਘਬਰਾਈ ਹੋਈ ਹੈ। ਸੰਦੀਪ ਦਾ ਦਿਲ ਉਸਨੂੰ ਬੇਚੈਨ ਕਰਨ ਲੱਗਿਆ। ਉਸਨੇ ਸੋਚਿਆ ਕਿ ਜੇ ਉਹ ਇਸ ਔਰਤ ਦੀ ਮਦਦ ਨਹੀਂ ਕਰੇਗਾ ਤਾਂ ਸ਼ਾਇਦ ਉਸਨੂੰ ਕੋਈ ਪਰੇਸ਼ਾਨੀ ਹੋ ਸਕਦੀ ਹੈ। ਉਹ ਹੌਲੀ-ਹੌਲੀ ਨੇਹਾ ਦੇ ਕੋਲ ਗਿਆ ਤੇ ਨਰਮ ਆਵਾਜ਼ ਵਿੱਚ ਬੋਲਿਆ, "ਮੈਡਮ, ਤੁਸੀਂ ਠੀਕ ਹੋ? ਮੈਨੂੰ ਲੱਗਦਾ ਕਿ ਤੁਸੀਂ ਬਹੁਤ ਡਰ ਰਹੇ ਹੋ। ਕੀ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ?" ਨੇਹਾ ਚੌਂਕ ਗਈ। ਉਸਨੇ ਸੰਦੀਪ ਦੇ ਵੱਲ ਦੇਖਿਆ ਤੇ ਡਰਦੇ ਹੋਏ ਕਿਹਾ, "ਤੁਸੀਂ ਕੌਣ ਹੋ? ਤੁਸੀਂ ਮੇਰੀ ਮਦਦ ਕਿਉਂ ਕਰਨਾ ਚਾਹੁੰਦੇ ਹੋ?" ਸੰਦੀਪ ਨੇ ਮੁਸਕਰਾਉਂਦੇ ਹੋਏ ਕਿਹਾ, "ਮੈਡਮ, ਡਰਨ ਦੀ ਕੋਈ ਗੱਲ ਨਹੀਂ। ਮੈਂ ਬੱਸ ਇੰਨਾ ਸਮਝ ਗਿਆ ਹਾਂ ਕਿ ਤੁਸੀਂ ਸ਼ਾਇਦ ਪਹਿਲੀ ਵਾਰ ਭੋਪਾਲ ਆਏ ਹੋ ਤੇ ਇਸ ਲਈ ਥੋੜ੍ਹਾ ਡਰ ਰਹੇ ਹੋ। ਤੁਹਾਡਾ ਬੱਚਾ ਵੀ ਡਰਿਆ ਹੋਇਆ ਲੱਗ ਰਿਹਾ ਹੈ। ਮੇਰੇ ਕੋਲ ਵੀ ਇੱਕ ਛੋਟਾ ਜਿਹਾ ਬੱਚਾ ਹੈ ਤੇ ਜਦੋਂ ਮੈਂ ਤੁਹਾਡੇ ਬੱਚੇ ਨੂੰ ਦੇਖਿਆ ਤਾਂ ਮੈਨੂੰ ਉਸਦੀ ਚਿੰਤਾ ਹੋਈ। ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ। ਦੱਸੋ, ਤੁਸੀਂ ਕਿੱਥੇ ਜਾਣਾ ਹੈ?" ਨੇਹਾ ਨੂੰ ਸੰਦੀਪ ਦੀਆਂ ਗੱਲਾਂ ਵਿੱਚ ਸੱਚਾਈ ਨਜ਼ਰ ਆਈ। ਉਸਨੇ ਹੌਲੇ ਜਿਹੇ ਕਿਹਾ, "ਮੈਂ ਆਪਣੀ ਭੈਣ ਦੇ ਘਰੇ ਜਾਣਾ ਹੈ। ਉਸਦਾ ਘਰ ਇੱਥੋਂ ਜ਼ਿਆਦਾ ਦੂਰ ਨਹੀਂ।" ਸੰਦੀਪ ਨੇ ਉਸ ਤੋਂ ਪਤਾ ਪੁੱਛਿਆ ਤੇ ਨੇਹਾ ਨੇ ਉਸਨੂੰ ਆਪਣੀ ਭੈਣ ਦਾ ਪੂਰਾ ਪਤਾ ਦੱਸ ਦਿੱਤਾ। ਸੰਦੀਪ ਨੇ ਕਿਹਾ, "ਚਲੋ, ਮੈਂ ਤੁਹਾਨੂੰ ਉੱਥੋਂ ਤੱਕ ਛੱਡ ਦਿੰਦਾ ਹਾਂ। ਜ਼ਿਆਦਾ ਦੂਰ ਨਹੀਂ ਹੈ।" ਨੇਹਾ ਨੂੰ ਹਜੇ ਵੀ ਥੋੜ੍ਹਾ ਡਰ ਲੱਗ ਰਿਹਾ ਸੀ, ਪਰ ਉਸਦੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਉਸਨੇ ਰਾਜੂ ਨੂੰ ਗੋਦੀ ਵਿੱਚ ਚੁੱਕਿਆ ਤੇ ਸੰਦੀਪ ਦੇ ਪਿੱਛੇ-ਪਿੱਛੇ ਤੁਰਨ ਲੱਗੀ। ਰਸਤੇ ਵਿੱਚ ਸੰਦੀਪ ਨੇ ਉਸਦੇ ਨਾਲ ਥੋੜ੍ਹੀ ਬਹੁਤ ਗੱਲਬਾਤ ਕੀਤੀ ਤਾਂ ਕਿ ਨੇਹਾ ਦਾ ਡਰ ਘੱਟ ਹੋ ਜਾਵੇ। ਉਹ ਬੋਲਿਆ, "ਤੁਹਾਡਾ ਬੇਟਾ ਬਹੁਤ ਪਿਆਰਾ ਹੈ। ਇਸਦਾ ਨਾਮ ਕੀ ਹੈ?" ਨੇਹਾ ਨੇ ਮੁਸਕਰਾਉਂਦੇ ਹੋਏ ਕਿਹਾ, "ਰਾਜੂ।" ਸੰਦੀਪ ਨੇ ਹੱਸ ਕੇ ਕਿਹਾ, "ਵਾਹ! ਨਾਮ ਵੀ ਬਹੁਤ ਪਿਆਰਾ ਹੈ।" ਥੋੜ੍ਹੀ ਦੇਰ ਬਾਅਦ ਉਹ ਉਸ ਪਤੇ 'ਤੇ ਪਹੁੰਚ ਗਏ ਜੋ ਨੇਹਾ ਨੇ ਦੱਸਿਆ ਸੀ। ਨੇਹਾ ਨੇ ਜਿਵੇਂ ਹੀ ਘਰ ਨੂੰ ਦੇਖਿਆ, ਉਸਨੂੰ ਤੁਰੰਤ ਪਹਿਚਾਣ ਲਿਆ। ਇਹ ਉਸਦੀ ਭੈਣ ਸੀਮਾ ਦਾ ਘਰ ਸੀ। ਉਸਨੇ ਕਈ ਵਾਰ ਸੀਮਾ ਦੀ ਸੋਸ਼ਲ ਮੀਡੀਆ ਤਸਵੀਰਾਂ ਵਿੱਚ ਇਸ ਘਰ ਨੂੰ ਦੇਖਿਆ ਸੀ। ਨੇਹਾ ਨੇ ਰਾਹਤ ਦੀ ਸਾਹ ਲਈ ਤੇ ਸੰਦੀਪ ਦੇ ਵੱਲ ਦੇਖ ਕੇ ਕਿਹਾ, "ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਮੇਰੀ ਬਹੁਤ ਮਦਦ ਕੀਤੀ।" ਸੰਦੀਪ ਨੇ ਮੁਸਕਰਾਉਂਦੇ ਹੋਏ ਕਿਹਾ, "ਕੋਈ ਗੱਲ ਨਹੀਂ, ਤੁਸੀਂ ਆਪਣੇ ਬੱਚੇ ਦਾ ਧਿਆਨ ਰੱਖੋ।" ਇੰਨਾ ਕਹਿ ਕੇ ਉਹ ਉੱਥੋਂ ਚਲਾ ਗਿਆ। ਨੇਹਾ ਨੇ ਆਪਣੀ ਭੈਣ ਦੇ ਘਰ ਦਾ ਦਰਵਾਜ਼ਾ ਖੜਕਾਇਆ। ਜਿਵੇਂ ਹੀ ਸੀਮਾ ਨੇ ਦਰਵਾਜ਼ਾ ਖੋਲ੍ਹਿਆ, ਨੇਹਾ ਦੇ ਅੱਖਾਂ ਵਿੱਚੋਂ ਹੰਝੂਆਂ ਦੀ ਧਾਰਾ ਵਹਿ ਤੁਰੀ। ਉਹ ਫੁੱਟ-ਫੁੱਟ ਕੇ ਰੋਣ ਲੱਗੀ। ਸੀਮਾ ਨੇ ਉਸਨੂੰ ਗਲੇ ਲਗਾਇਆ ਤੇ ਘਰ ਦੇ ਅੰਦਰ ਲੈ ਗਈ। ਉਸਨੇ ਨੇਹਾ ਨੂੰ ਪਾਣੀ ਪਿਲਾਇਆ ਤੇ ਪਿਆਰ ਨਾਲ ਪੁੱਛਿਆ, "ਨੇਹਾ, ਕੀ ਹੋਇਆ? ਤੂੰ ਇੰਨੀ ਪਰੇਸ਼ਾਨ ਕਿਉਂ ਐਂ? ਫ਼ੋਨ 'ਤੇ ਤੂੰ ਕਿਹਾ ਸੀ ਕਿ ਤੂੰ ਮੁਸੀਬਤ ਵਿੱਚ ਐਂ, ਦੱਸ ਕੀ ਗੱਲ ਐ?" ਨੇਹਾ ਨੇ ਰੋਂਦੇ ਹੋਏ ਆਪਣੀ ਸਾਰੀ ਕਹਾਣੀ ਆਪਣੀ ਭੈਣ ਸੀਮਾ ਨੂੰ ਸੁਣਾਈ। ਉਸਨੇ ਦੱਸਿਆ ਕਿ ਕਿਵੇਂ ਮੋਹਿਤ ਨੇ ਉਸਨੂੰ ਜੂਏ ਵਿੱਚ ਦਾਅ 'ਤੇ ਲਗਾ ਦਿੱਤਾ ਤੇ ਕਿਵੇਂ ਉਹ ਆਪਣੀ ਤੇ ਰਾਜੂ ਦੀ ਜਾਨ ਬਚਾ ਕੇ ਭੱਜੀ। ਸੀਮਾ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ, ਪਰ ਉਸਨੇ ਆਪਣੀ ਛੋਟੀ ਭੈਣ ਨੂੰ ਗਲੇ ਲਗਾਇਆ ਤੇ ਕਿਹਾ, "ਨੇਹਾ, ਤੂੰ ਚਿੰਤਾ ਨਾ ਕਰ, ਹੁਣ ਤੂੰ ਮੇਰੇ ਕੋਲ ਐਂ, ਮੈਂ ਹਾਂ ਨਾ, ਸਭ ਕੁਝ ਠੀਕ ਹੋ ਜਾਵੇਗਾ।" ਨੇਹਾ ਨੇ ਸਕੂਨ ਦਾ ਸਾਹ ਲਿਆ ਤੇ ਆਪਣੀ ਭੈਣ ਦੇ ਘਰ ਵਿੱਚ ਰਹਿਣ ਲੱਗੀ। ਪਰ ਜਿਵੇਂ-ਜਿਵੇਂ ਦਿਨ ਬੀਤਣ ਲੱਗੇ, ਸੀਮਾ ਦਾ ਪਤੀ ਰਜੇਸ਼ ਨੇਹਾ ਤੇ ਰਾਜੂ ਦੇ ਖਰਚੇ ਤੋਂ ਪਰੇਸ਼ਾਨ ਹੋਣ ਲੱਗਿਆ। ਉਹ ਬਾਰ-ਬਾਰ ਸੀਮਾ ਨੂੰ ਕਹਿੰਦਾ, "ਕਦੋਂ ਤੱਕ ਇਹ ਦੋਨੇ ਸਾਡੇ ਘਰ ਵਿੱਚ ਰਹਿਣਗੇ? ਮੈਂ ਇਹਨਾਂ ਦਾ ਖਰਚਾ ਕਿਵੇਂ ਚੁੱਕਾਂਗਾ?" ਸੀਮਾ ਆਪਣੇ ਪਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ, ਪਰ ਰਜੇਸ਼ ਦਾ ਗੁੱਸਾ ਵਧਦਾ ਹੀ ਗਿਆ। ਇੱਕ ਰਾਤ ਨੇਹਾ ਆਪਣੇ ਕਮਰੇ ਵਿੱਚ ਸੀ, ਜਦੋਂ ਉਸਨੂੰ ਸੀਮਾ ਤੇ ਰਜੇਸ਼ ਦੀ ਲੜਾਈ ਦੀ ਆਵਾਜ਼ ਸੁਣਾਈ ਦਿੱਤੀ। ਰਜੇਸ਼ ਗੁੱਸੇ ਵਿੱਚ ਉੱਚੀ-ਉੱਚੀ ਬੋਲ ਰਿਹਾ ਹੈ ਕਿ ਤੇਰੀ ਭੈਣ ਨੂੰ ਕਹਿ ਦੇ ਕਿ ਉਹ ਇੱਥੋਂ ਚਲੀ ਜਾਵੇ। ਮੈਂ ਇਹਨਾਂ ਦੋਨਾਂ ਦਾ ਬੋਝ ਨਹੀਂ ਚੱਕ ਸਕਦਾ। ਸੀਮਾ ਨੇ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਰਜੇਸ਼ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ। ਨੇਹਾ ਇਹ ਸਭ ਕੁਝ ਸੁਣ ਕੇ ਸੁੰਨ ਰਹਿ ਗਈ। ਉਸਨੂੰ ਲੱਗਿਆ ਕਿ ਉਸਦੀ ਵਜ੍ਹਾ ਨਾਲ ਉਸਦੀ ਭੈਣ ਦਾ ਘਰ ਟੁੱਟ ਰਿਹਾ ਹੈ। ਉਸਨੇ ਠਾਣ ਲਿਆ ਕਿ ਉਹ ਹੁਣ ਆਪਣੀ ਭੈਣ 'ਤੇ ਬੋਝ ਨਹੀਂ ਬਣੇਗੀ। ਅਗਲੀ ਸਵੇਰ ਨੇਹਾ ਨੇ ਸੀਮਾ ਨੂੰ ਕਿਹਾ, "ਦੀਦੀ, ਮੈਨੂੰ ਕੁਝ ਕੰਮ ਭਾਲਣਾ ਪਵੇਗਾ। ਮੈਂ ਹੁਣ ਹੋਰ ਤੇਰੇ 'ਤੇ ਬੋਝ ਨਹੀਂ ਬਣਨਾ ਚਾਹੁੰਦੀ।" ਸੀਮਾ ਨੇ ਉਸਨੂੰ ਮਨ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਨੇਹਾ ਨੇ ਜ਼ਿੱਦ ਫੜ ਲਈ। ਆਖਿਰਕਾਰ ਸੀਮਾ ਨੇ ਹਾਮੀ ਭਰ ਦਿੱਤੀ ਤੇ ਕਿਹਾ, "ਠੀਕ ਐ, ਜੇ ਤੂੰ ਕੰਮ ਕਰਨਾ ਚਾਹੁੰਦੀ ਐਂ ਤਾਂ ਕਰ ਲੈ, ਇਸ ਵਿੱਚ ਕੋਈ ਬੁਰਾਈ ਨਹੀਂ।" ਨੇਹਾ ਨੇ ਉਸੇ ਦਿਨ ਤੋਂ ਕੰਮ ਦੀ ਭਾਲ ਸ਼ੁਰੂ ਕਰ ਦਿੱਤੀ। ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਸਿਰਫ਼ 10ਵੀਂ ਪਾਸ ਸੀ। ਇਸ ਲਈ ਉਸਨੂੰ ਝਾੜੂ ਪੋਚੇ ਦਾ ਕੰਮ ਮਿਲਿਆ। ਨੇਹਾ ਨੇ ਬਿਨਾਂ ਕਿਸੇ ਸ਼ਿਕਾਇਤ ਤੋਂ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਸਵੇਰੇ ਜਲਦੀ ਉੱਠਦੀ, ਘਰਾਂ ਦੇ ਵਿੱਚ ਕੰਮ ਕਰਦੀ ਤੇ ਸ਼ਾਮ ਨੂੰ ਥੱਕ ਕੇ ਘਰ ਵਾਪਸ ਆਉਂਦੀ। ਪਰ ਉਸਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਹ ਹੁਣ ਆਪਣੇ ਤੇ ਆਪਣੇ ਬੇਟੇ ਦੇ ਲਈ ਕੁਝ ਕਰ ਰਹੀ ਸੀ। ਪਹਿਲੀ ਤਨਖਾਹ ਦੇ ਰੂਪ ਵਿੱਚ ਉਸਨੂੰ 2000 ਰੁਪਏ ਮਿਲੇ ਤੇ 1000 ਰੁਪਏ ਉਸਨੇ ਆਪਣੀ ਭੈਣ ਨੂੰ ਦਿੱਤਾ ਤੇ ਕਿਹਾ, "ਦੀਦੀ, ਆਹ ਲਓ, ਤੂੰ ਮੇਰੇ ਲਈ ਇੰਨਾ ਕੁਝ ਕਰ ਰਹੀ ਐਂ ਤਾਂ ਮੇਰਾ ਵੀ ਤਾਂ ਕੁਝ ਫਰਜ਼ ਬਣਦਾ।" ਸੀਮਾ ਨੇ ਪੈਸੇ ਲੈਣ ਤੋਂ ਮਨ੍ਹਾ ਕੀਤਾ, ਪਰ ਨੇਹਾ ਨੇ ਜ਼ਬਰਦਸਤੀ ਉਸਨੂੰ ਪੈਸੇ ਦੇ ਦਿੱਤੇ। ਸਮਾਂ ਬੀਤਦਾ ਗਿਆ। ਨੇਹਾ ਨੇ ਮਿਹਨਤ ਨਾਲ ਕਈ ਘਰਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। 2 ਸਾਲਾਂ ਵਿੱਚ ਉਸਨੇ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਸੰਭਾਲ ਲਿਆ ਸੀ। ਰਾਜੂ ਹੁਣ ਵੱਡਾ ਹੋ ਰਿਹਾ ਸੀ ਤੇ ਨੇਹਾ ਚਾਹੁੰਦੀ ਸੀ ਕਿ ਉਹ ਸਕੂਲ ਜਾਵੇ। ਉਸਨੇ ਆਪਣੇ ਬੇਟੇ ਰਾਜੂ ਦੇ ਲਈ ਪੈਸੇ ਜੋੜਨੇ ਸ਼ੁਰੂ ਕਰ ਦਿੱਤੇ। ਪਰ ਇੱਕ ਦਿਨ ਅਚਾਨਕ ਰਾਜੂ ਦੀ ਤਬੀਅਤ ਖਰਾਬ ਹੋ ਗਈ। ਨੇਹਾ ਘਬਰਾ ਗਈ ਤੇ ਉਸਨੂੰ ਤੁਰੰਤ ਹਸਪਤਾਲ ਲੈ ਗਈ। ਹਸਪਤਾਲ ਵਿੱਚ ਡਾਕਟਰ ਨੇ ਰਾਜੂ ਨੂੰ ਦੇਖਿਆ ਤੇ ਦੱਸਿਆ ਕਿ ਉਸਨੂੰ ਇਨਫੈਕਸ਼ਨ ਹੋ ਗਈ ਹੈ, ਇਲਾਜ ਦੇ ਲਈ 10 ਤੋਂ 15 ਹਜ਼ਾਰ ਰੁਪਏ ਦਾ ਖਰਚਾ ਆਵੇਗਾ। ਪਰ ਨੇਹਾ ਦੇ ਕੋਲ ਤਾਂ ਸਿਰਫ਼ 3000 ਰੁਪਏ ਸੀ। ਉਸਨੇ ਡਾਕਟਰ ਅੱਗੇ ਬੇਨਤੀ ਕੀਤੀ, "ਡਾਕਟਰ ਸਾਹਿਬ, ਮੇਰੇ ਕੋਲ ਸਿਰਫ਼ ਇੰਨੇ ਹੀ ਪੈਸੇ ਹਨ, ਪਲੀਜ਼ ਮੇਰੇ ਬੱਚੇ ਦਾ ਇਲਾਜ ਕਰ ਦਿਓ, ਮੈਂ ਬਾਅਦ ਵਿੱਚ ਕੰਮ ਕਰਕੇ ਤੁਹਾਡੇ ਪੈਸੇ ਵਾਪਸ ਕਰ ਦੇਵਾਂਗੀ।" ਪਰ ਡਾਕਟਰ ਨੇ ਸਾਫ਼ ਮਨ੍ਹਾ ਕਰ ਦਿੱਤਾ। ਉਸਨੇ ਕਿਹਾ, "ਇੱਥੇ ਧਰਮਸ਼ਾਲਾ ਨਹੀਂ ਹੈ, ਬਿਨਾਂ ਪੈਸਿਆਂ ਤੋਂ ਇਲਾਜ ਨਹੀਂ ਹੋ ਸਕਦਾ।" ਨੇਹਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਵਾਰ-ਵਾਰ ਡਾਕਟਰ ਦੇ ਸਾਹਮਣੇ ਮਿੰਨਤਾਂ ਤਰਲੇ ਕਰਨ ਲੱਗੀ, ਪਰ ਡਾਕਟਰ ਟਸ ਤੋਂ ਮਸ ਨਾ ਹੋਇਆ। ਤੇ ਇੰਨੇ ਨੂੰ ਉੱਥੇ ਇੱਕ ਹੋਰ ਡਾਕਟਰ ਆਇਆ, ਉਸਦਾ ਨਾਮ ਸੀ ਡਾਕਟਰ ਸੰਦੀਪ। ਜਿਵੇਂ ਹੀ ਉਹਨਾਂ ਨੇ ਨੇਹਾ ਤੇ ਰਾਜੂ ਨੂੰ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਚਮਕ ਉੱਠੀਆਂ। ਉਹਨਾਂ ਨੇ ਤੁਰੰਤ ਕਿਹਾ, "ਕੋਈ ਗੱਲ ਨਹੀਂ, ਇਸ ਬੱਚੇ ਦਾ ਇਲਾਜ ਹੋ ਜਾਵੇਗਾ, ਸਾਰਾ ਖਰਚਾ ਮੈਂ ਖੁਦ ਚੁੱਕਾਂਗਾ।" ਨੇਹਾ ਨੂੰ ਯਕੀਨ ਨਹੀਂ ਹੋਇਆ। ਉਸਨੇ ਡਾਕਟਰ ਸੰਦੀਪ ਦੇ ਅੱਗੇ ਹੱਥ ਜੋੜੇ ਤੇ ਕਿਹਾ, "ਸਾਹਬ, ਤੁਹਾਡਾ ਬਹੁਤ-ਬਹੁਤ ਧੰਨਵਾਦ।" ਤੇ ਰਾਜੂ ਨੂੰ ਹਸਪਤਾਲ ਵਿੱਚ ਦਾਖਲ ਕਰ ਲਿਆ ਗਿਆ ਤੇ ਉਸਦਾ ਇਲਾਜ ਸ਼ੁਰੂ ਹੋ ਗਿਆ। ਡਾਕਟਰ ਸੰਦੀਪ ਉਹੀ ਆਦਮੀ ਸੀ ਜੋ ਨੇਹਾ ਨੂੰ ਉਸਦੀ ਭੈਣ ਦੇ ਘਰ ਛੱਡ ਕੇ ਆਇਆ ਸੀ। ਡਾਕਟਰ ਸੰਦੀਪ ਵਾਰ-ਵਾਰ ਰਾਜੂ ਨੂੰ ਮਿਲਣ ਆਉਂਦਾ, ਉਸਦੇ ਨਾਲ ਗੱਲਾਂ ਕਰਦਾ ਤੇ ਹਰ ਸਮੇਂ ਉਸਨੂੰ ਹਸਾਉਂਦਾ ਰਹਿੰਦਾ। ਨੇਹਾ ਨੂੰ ਵੀ ਡਾਕਟਰ ਸੰਦੀਪ ਦੀਆਂ ਗੱਲਾਂ ਨਾਲ ਸਕੂਨ ਮਿਲਦਾ। 15 ਦਿਨਾਂ ਬਾਅਦ ਰਾਜੂ ਪੂਰੀ ਤਰ੍ਹਾਂ ਠੀਕ ਹੋ ਗਿਆ। ਜਦੋਂ ਛੁੱਟੀ ਦਾ ਸਮਾਂ ਆਇਆ ਤਾਂ ਨੇਹਾ ਨੇ ਆਪਣੇ 3000 ਰੁਪਏ ਕੱਢੇ ਤੇ ਡਾਕਟਰ ਸੰਦੀਪ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਪਰ ਡਾਕਟਰ ਸੰਦੀਪ ਨੇ ਪੈਸੇ ਲੈਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਨੇ ਕਿਹਾ, "ਨੇਹਾ, ਇਹਨਾਂ ਪੈਸਿਆਂ ਦੀ ਮੈਨੂੰ ਜ਼ਰੂਰਤ ਨਹੀਂ। ਜੇ ਤੂੰ ਸੱਚਮੁੱਚ ਮੇਰਾ ਅਹਿਸਾਨ ਮੰਨਦੀ ਐਂ ਤਾਂ ਮੇਰੇ ਨਾਲ ਵਿਆਹ ਕਰਵਾ ਲੈ।" ਇਹ ਸੁਣ ਕੇ ਨੇਹਾ ਸੁੰਨ ਰਹਿ ਗਈ। ਉਸਨੇ ਹੈਰਾਨੀ ਨਾਲ ਪੁੱਛਿਆ, "ਡਾਕਟਰ ਸਾਹਿਬ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ?" ਡਾਕਟਰ ਸੰਦੀਪ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਦੱਸਿਆ ਕਿ ਉਹ ਵੀ ਨੇਹਾ ਦੀ ਤਰ੍ਹਾਂ ਇਕੱਲੇ ਹਨ। ਉਹਨਾਂ ਦੀ ਪਤਨੀ ਤੇ ਇੱਕ ਬੇਟਾ ਇੱਕ ਸੜਕ ਹਾਦਸੇ ਦੇ ਵਿੱਚ ਮਰ ਚੁੱਕੇ ਸੀ। ਜਦੋਂ ਉਹਨਾਂ ਨੇ ਸਟੇਸ਼ਨ 'ਤੇ ਨੇਹਾ ਤੇ ਰਾਜੂ ਨੂੰ ਦੇਖਿਆ ਸੀ ਤਾਂ ਉਸ ਸਮੇਂ ਉਹਨਾਂ ਨੂੰ ਆਪਣੇ ਬੇਟੇ ਦੀ ਯਾਦ ਆ ਗਈ ਸੀ। ਡਾਕਟਰ ਸੰਦੀਪ ਨੇ ਕਿਹਾ ਕਿ ਨੇਹਾ, ਮੈਂ ਤੇਰੇ ਬੇਟੇ ਨੂੰ ਬਹੁਤ ਪਿਆਰ ਕਰਨ ਲੱਗਿਆ ਹਾਂ ਤੇ ਮੈਂ ਨਹੀਂ ਚਾਹੁੰਦਾ ਕਿ ਤੇਰਾ ਬੇਟਾ ਤੇ ਤੂੰ ਮੁਸ਼ਕਲਾਂ ਵਿੱਚ ਰਹੋ। ਨੇਹਾ ਨੇ ਉਸਦੀ ਗੱਲ ਸੁਣੀ ਤੇ ਗਹਿਰੀ ਸੋਚ ਵਿੱਚ ਪੈ ਗਈ। ਉਸਨੇ ਸੋਚਿਆ ਕਿ ਸ਼ਾਇਦ ਕਿ ਇਹ ਉੱਪਰ ਵਾਲੇ ਦਾ ਇਸ਼ਾਰਾ ਹੈ। ਆਖਿਰਕਾਰ ਨੇਹਾ ਨੇ ਹਾਮੀ ਭਰ ਦਿੱਤੀ। ਡਾਕਟਰ ਸੰਦੀਪ ਤੇ ਨੇਹਾ ਨੇ ਇੱਕ ਮੰਦਰ ਵਿੱਚ ਸਾਦਗੀ ਨਾਲ ਵਿਆਹ ਕਰ ਲਿਆ। ਵਿਆਹ ਤੋਂ ਬਾਅਦ ਨੇਹਾ ਤੇ ਰਾਜੂ ਡਾਕਟਰ ਸੰਦੀਪ ਦੇ ਘਰ ਵਿੱਚ ਰਹਿਣ ਲੱਗੇ। ਉੱਥੇ ਉਹਨਾਂ ਨੂੰ ਉਹ ਸੁੱਖ ਤੇ ਸਕੂਨ ਮਿਲਿਆ ਜੋ ਨੇਹਾ ਨੇ ਕਦੇ ਸੋਚਿਆ ਵੀ ਨਹੀਂ। ਸੀਮਾ ਨੂੰ ਵੀ ਇਸ ਵਿਆਹ ਤੋਂ ਕੋਈ ਇਤਰਾਜ਼ ਨਹੀਂ ਸੀ। ਅੱਜ 5 ਸਾਲ ਬੀਤ ਚੁੱਕੇ ਹਨ। ਨੇਹਾ ਤੇ ਡਾਕਟਰ ਸੰਦੀਪ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਿਤਾ ਰਹੇ ਹਨ। ਰਾਜੂ ਹੁਣ ਸਕੂਲ ਜਾਂਦਾ ਤੇ ਨੇਹਾ ਇੱਕ ਬਹੁਤ ਵੱਡੇ ਬੰਗਲੇ ਵਿੱਚ ਰਹਿੰਦੀ ਹੈ। ਜੋ ਨੇਹਾ ਕਦੇ ਦਰ-ਦਰ ਦੀਆਂ ਠੋਕਰਾਂ ਖਾਂਦੀ ਸੀ, ਅੱਜ ਉਹ ਗੱਡੀਆਂ ਵਿੱਚ ਘੁੰਮਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।